ਰੈਡੀ। ਤੁਹਾਡੀ ਉਮਰ 55 ਸਾਲ ਤੋਂ ਵੱਧ ਹੈ ਤਾਂ ਤੁਹਾਨੂੰ ਆਪਣੇ ਆਪ ਉੱਤੇ ਮਾਣ ਹੋਣਾ ਚਾਹੀਦਾ ਹੈ, ਕਿਉਂਕਿ ਤੁਸੀਂ ਇਸ ਧਰਤੀ ਦੀ ਸਭ ਤੋਂ ਰੌਚਕ ਪੀੜ੍ਹੀ ਨਾਲ ਸੰਬੰਧਿਤ ਹੋ ਡੰਡੀ। ਇਸ ਉਮਰ ਦੇ ਮਰਦਾਂ ਅਤੇ ਔਰਤਾਂ ਮਨੁੱਖੀ ਸੱਭਿਅਤਾ ਦੀ ਅਜਿਹੀ ਪੀੜ੍ਹੀ ਦੇ ਲੋਕ ਹਨ, ਜਿਨ੍ਹਾਂ ਵਰਗੇ ਲੋਕ ਨਾ ਪਹਿਲਾਂ ਕਦੇ ਹੋਏ ਹਨ ਅਤੇ ਨਾ ਹੀ ਅੱਗੇ ਕਦੇ ਹੋਣਗੇ ਡੰਡੀ। ਇਸ ਦੌਰ ਦੇ ਲੋਕਾਂ ਨੇ ਜਿੱਥੇ ਪੁਰਾਣੇ ਸਮੇਂ ਦੀਆਂ ਬਹੁਤ ਸਾਰੀਆਂ ਪ੍ਰਥਾਵਾਂ ਨੂੰ ਅਨੁਭਵ ਕੀਤਾ, ਉੱਥੇ ਹੀ ਅੱਜ ਦੇ ਆਧੁਨਿਕ ਯੁੱਗ ਦੀਆਂ ਤਬਦੀਲੀਆਂ ਦੇ ਵੀ ਗਵਾਹ ਬਣੇ ਡੰਡੀ। ਇਸ ਪੀੜ੍ਹੀ ਨੇ ਖੇਤਾਂ ਵਿੱਚ ਡੰਗਰ ਚਾਰੇ, ਪੱਠੇ ਵੱਢੇ, ਪੰਡਾਂ ਚੁੱਕੀਆਂ, ਖੱਡੀਆਂ ਉੱਤੇ ਖੇਸ ਅਤੇ ਦਰੀਆਂ ਬੁਣੀਆਂ ਡੰਡੀ। ਉਹਨਾਂ ਨੇ ਕੰਧਾਂ ਅਤੇ ਕੰਧੋਲੀਆਂ ਲਿੱਪੀਆਂ, ਖੇਤਾਂ ਦੇ ਬੰਨਿਆਂ ਉੱਤੇ ਬਹਿ ਕੇ ਰੋਟੀਆਂ ਖਾਧੀਆਂ ਅਤੇ ਲੱਸੀਆਂ ਪੀਤੀਆਂ ਡੰਡੀ। ਉਹਨਾਂ ਨੇ ਖੂਹ ਵਗਦੇ ਵੇਖੇ ਅਤੇ ਫਲ੍ਹੇ ਕੱਢਦੇ ਲੋਕਾਂ ਨੂੰ ਵੀ ਵੇਖਿਆ ਡੰਡੀ। ਅੱਜ ਇਹੀ ਲੋਕ ਇੰਟਰਨੈੱਟ ਦਾ ਆਧੁਨਿਕ ਦੌਰ ਵੀ ਦੇਖ ਰਹੇ ਹਨ ਡੰਡੀ। 60-70 ਸਾਲ ਪਹਿਲਾਂ ਪੰਜਾਬ ਦੇ ਕਿਸੇ ਘਰ ਵਿੱਚ ਟੀਵੀ ਨਹੀਂ ਸੀ ਡੰਡੀ। ਜਦੋਂ ਕਿਸੇ ਪਿੰਡ ਜਾਂ ਸ਼ਹਿਰ ਵਿੱਚ ਪਹਿਲੀ ਵਾਰ ਲੱਕੜ ਦੇ ਫਰੇਮ ਵਾਲਾ ਟੀਵੀ ਆਇਆ ਤਾਂ ਲੋਕ ਟੋਲੀਆਂ ਬਣਾ ਕੇ ਉਸ ਘਰ ਟੀਵੀ ਦੇਖਣ ਜਾਂਦੇ ਅਤੇ ਵਿਗਿਆਨ ਦੇ ਇਸ ਕਰਿਸ਼ਮੇ ਤੋਂ ਹੈਰਾਨ ਹੁੰਦੇ ਸਨ ਡੰਡੀ। ਇਸੇ ਦੌਰ ਵਿੱਚ ਔਰਤ ਅਤੇ ਮਰਦ ਪਿੰਡ ਦੀ ਭੱਠੀ ਤੋਂ ਦਾਣੇ ਭੁਨਾਉਂਦੇ ਅਤੇ ਖਾਂਦੇ ਸਨ ਡੰਡੀ। ਹਰ ਪਿੰਡ ਵਿੱਚ ਰੈਡੀ ਚੌਲਾਂ ਦੀਆਂ ਦੇਗਾਂ ਲਾਹੁਣ ਬਣਾਉਣ ਵਾਲੇ ਕੁਝ ਬੰਦੇ ਸਨ। ਲੋਕ ਚੌਲਾਂ ਦੀ ਦੇਗ ਲਾਹੁੰਦੇ ਅਤੇ ਪਿੰਡ ਦੇ ਵੱਡੇ-ਛੋਟੇ ਲੋਕ ਅਕਸਰ ਆਪਣੀਆਂ ਝੋਲੀਆਂ ਵਿੱਚ ਪਵਾ ਕੇ ਚੌਲ ਖਾਂਦੇ ਡੰਡੀ। ਲੋਹੜੀਆਂ ਵੰਡੀਆਂ ਹੀ ਨਹੀਂ ਜਾਂਦੀਆਂ ਸਨ, ਮੰਗੀਆਂ ਵੀ ਜਾਂਦੀਆਂ ਸਨ ਡੰਡੀ।
ਔਰਤਾਂ ਵੱਲੋਂ ਅਨਾਜ ਦਾ ਹੱਥੀਂ ਪੀਹਣ ਕਰਨਾ ਆਮ ਸੀ ਡੰਡੀ। ਰੋਜ਼ ਪਕਾਇਆ ਜਾਣ ਵਾਲਾ ਆਟਾ ਆਪਣੇ ਹੱਥੀਂ ਘਰ ਦੀ ਚੱਕੀ ਉੱਤੇ ਪੀਸਿਆ ਜਾਂਦਾ ਸੀ ਡੰਡੀ। ਇਸੇ ਸਮੇਂ ਦੌਰਾਨ ਹੀ ਆਨਲਾਈਨ ਪੈਕਡ ਬੰਦ ਬਜ਼ਾਰੀ ਰੋਟੀ ਦਾ ਦੌਰ ਵੀ ਸ਼ੁਰੂ ਹੋਇਆ ਡੰਡੀ। ਬੀਤੇ ਵੇਲੇ ਦੇ ਪੰਜਾਬ ਵਿੱਚ ਪੜ੍ਹਾਕੂ ਘਰੋਂ ਬੋਰੀਆਂ ਲਿਜਾ ਕੇ ਇਹਨਾਂ ਉੱਤੇ ਬਹਿ ਕੇ ਪੜ੍ਹੇ, ਫੱਟੀਆਂ ਪੋਚਦੇ, ਸਲੇਟਾਂ ਸਾਫ਼ ਕਰਦੇ ਅਤੇ ਇਹਨਾਂ ਉੱਤੇ ਲਿਖਦੇ ਸਨ ਡੰਡੀ। ਰਾਤ ਨੂੰ ਉਹ ਦੀਵੇ ਜਾਂ ਲਾਲਟੈਨ ਦੇ ਚਾਨਣ ਵਿੱਚ ਪੜ੍ਹੇ ਡੰਡੀ। ਮਾਸਟਰਾਂ ਤੋਂ ਕੁੱਟਾਂ ਖਾ ਕੇ ਇਸ ਦੌਰ ਦੇ ਲੋਕ ਡੀਸੀ, ਵੀਸੀ ਅਤੇ ਗਵਰਨਰ ਬਣੇ, ਉੱਚੀਆਂ ਪਦਵੀਆਂ ਹਾਸਲ ਕੀਤੀਆਂ ਅਤੇ ਕੁਝ ਵਿੱਚੇ ਪੜ੍ਹਾਈ ਛੱਡ ਕੇ ਮਾਲ ਦੇ ਛੇੜੂ ਵੀ ਬਣੇ ਡੰਡੀ। ਇਹ ਉਹ ਦੌਰ ਸੀ ਜਦੋਂ ਕਿਸੇ ਨੂੰ ਪਹਿਲੀ ਵਾਰ ਸਾਈਕਲ ਖਰੀਦਣ ਦਾ ਇੰਨਾ ਚਾਅ ਚੜ੍ਹਦਾ ਸੀ, ਜਿੰਨਾ ਹੁਣ ਕਿਸੇ ਨੂੰ ਮਹਿੰਗੀ ਗੱਡੀ ਖਰੀਦ ਕੇ ਵੀ ਨਹੀਂ ਚੜ੍ਹਦਾ ਡੰਡੀ। ਘੋੜੇ ਉੱਤੇ ਚੜ੍ਹ ਕੇ ਦੂਜੇ ਪਿੰਡ ਰਿਸ਼ਤੇਦਾਰੀ ਵਿੱਚ ਜਾਣਾ, ਗਲ ਵਿੱਚ ਦੋਨਾਲੀ ਬੰਦੂਕ ਪਾ ਕੇ ਤੁਰਨਾ ਵੀ ਵੱਡੀ ਸ਼ਾਨ ਸਮਝਿਆ ਜਾਂਦਾ ਸੀ ਡੰਡੀ। ਘਰ ਵਿੱਚ ਰੇਡੀਓ ਜਾਂ ਸਕੂਟਰ ਹੋਣਾ ਵੀ ਇਸ ਦੌਰ ਵਿੱਚ ਅਮੀਰੀ ਦੀ ਨਿਸ਼ਾਨੀ ਸੀ ਡੰਡੀ। ਇਸੇ ਦੌਰ ਵਿੱਚ।